ਪੰਜਾਬ, ਰੰਗਲਾ ਪੰਜਾਬ, ਪੰਜਾਬੀਆਂ ਦਾ ਪੰਜਾਬ, ਅਕਸਰ ਅਸੀਂ ਇਹ ਸ਼ਬਦ, ਇਹ ਗੱਲਾਂ ਕਹਿੰਦੇ ਆ। ਪਰ ਇੱਕ ਸਮਾਂ, ਇੱਕ ਦੌਰ ਇਹੋ ਜਿਹਾ ਆਇਆ ਕਿ ਜਦੋਂ ਪੰਜਾਬੀਆਂ ਨੇ ਮਾਈਗ੍ਰੇਸ਼ਨ ਕਰਨੀ ਸ਼ੁਰੂ ਕਰਤੀ, ਪ੍ਰਵਾਸ ਕਰਨਾ ਸ਼ੁਰੂ ਕਰਤਾ ਕੰਮ ਦੀ ਭਾਲ ਦੇ ਵਿੱਚ, ਰੋਜੀ ਰੋਟੀ ਲਈ। ਪਰ ਬਹੁਤ ਸਾਰੇ ਪੰਜਾਬੀ ਉੱਧਰੋਂ ਮੁੜ ਵੀ ਆਏ। ਜੇਕਰ ਕੰਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੰਮ ਦੀ ਕੋਈ ਕਮੀ ਨਹੀਂ ਹੈ। ਬਹੁਤ ਸਾਰੇ ਪ੍ਰਵਾਸੀ ਭਰਾ ਪੰਜਾਬ ਦੇ ਵਿੱਚ ਆ ਕੇ ਬਹੁਤ ਸੋਹਣਾ ਕੰਮ ਕਰਕੇ ਤੇ ਅੱਜ ਚੰਗੀਆਂ ਇੱਥੇ ਫੈਕਟਰੀਆਂ ਖੋਲ੍ਹੀ ਬੈਠੇ ਨੇ। ਇਸੇ ਤਰ੍ਹਾਂ ਦੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਿੰਨ ਸਰਦਾਰ ਦੋਸਤਾਂ ਨੇ ਇੱਕ ਆਪਣਾ ਐਂਟਰਪ੍ਰਿਨਿਓਰਸ਼ਿਪ, ਇੱਕ ਆਪਣਾ ਬਹੁਤ ਅੱਛਾ ਕੰਮ ਸ਼ੁਰੂ ਕੀਤਾ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋਵੋਗੇ, ਮੇਰੇ ਪਿੱਛੇ ਬਹੁਤ ਤਰ੍ਹਾਂ ਦੇ ਜੁੱਤੇ ਪਏ ਨੇ, ਬੂਟ ਪਏ ਨੇ, shoes ਪਏ ਨੇ, ਕੋਈ ਵੀ ਸ਼ਬਦ ਆਪਾਂ ਇਹਨਾਂ ਲਈ ਲੈ ਲਈਏ। ਸਾਰੇ ਤਰ੍ਹਾਂ ਦੇ ਲੇਡੀਜ਼ ਦੇ ਵੀ ਨੇ, ਜੈਂਟਸ ਦੇ ਵੀ ਨੇ। ਤੇ ਇੱਥੇ ਸਾਡੇ ਵੀਰ ਸਰਦਾਰ ਸਰਬਜੀਤ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਬਹੁਤ ਵਧੀਆ।
ਤੁਹਾਡੇ ਦੋ ਸਾਥੀਆਂ ਦੀ ਅੱਜ ਅਸੀਂ ਕਮੀ ਮਹਿਸੂਸ ਕਰ ਰਹੇ ਹਾਂ।
ਜ਼ਰੂਰ, ਜ਼ਰੂਰ।
ਬਾਈ ਰਿਸ਼ਪਾਲ ਜੀ ਤੇ ਗੁਰਪ੍ਰੀਤ ਸਿੰਘ ਜੀ।
ਜੀ, ਬਾਹਰ ਜਾਣਾ ਪੈ ਗਿਆ ਤੁਹਾਨੂੰ ਐਮਰਜੈਂਸੀ 'ਚ।
ਹਾਂ, ਤਿੰਨ ਦੋਸਤ, ਬਾਈ ਸਰਬਜੀਤ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਦੇ ਵਿੱਚ ਹਾਜ਼ਰ ਰਹਿਣਗੇ ਤੇ ਬਾਈ ਰਿਸ਼ਪਾਲ ਸਿੰਘ ਜੀ ਮੋਗੇ ਤੋਂ, ਉਹਨਾਂ ਦੀ ਹਾਜ਼ਰੀ ਅਸੀਂ ਸ਼ਬਦਾਂ ਦੇ ਵਿੱਚ ਲਵਾਉਂਦੇ ਰਹਾਂਗੇ ਤੇ ਨਾਲ ਇਹਨਾਂ ਦੇ ਸਾਥੀ ਗੁਰਪ੍ਰੀਤ ਸਿੰਘ ਜੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਸਵਾਗਤ ਹੈ ਤੁਹਾਡਾ On Point Channel ਤੇ।
ਬਿਲਕੁਲ, ਬਿਲਕੁਲ ਜੀ, ਧੰਨਵਾਦ।
ਤੇ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ।
ਖੁਸ਼ੀ ਹੁੰਦੀ ਹੈ ਜਦੋਂ ਪੰਜਾਬੀ ਭਰਾ ਕੋਈ ਨਵਾਂ ਕੰਮ ਸ਼ੁਰੂ ਕਰਦੇ ਆ, ਐਂਟਰਪ੍ਰਿਨਿਓਰਸ਼ਿਪ ਵੱਲ ਆਉਂਦੇ ਆ।
ਹਾਂਜੀ। ਬਿਲਕੁਲ।
ਤੇ ਉਹ ਕਹਾਵਤ ਝੂਠੀ ਕਰ ਦਿੰਦੇ ਆ ਜਦੋਂ ਜਿਹੜੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ।
ਨਹੀਂ, ਨਹੀਂ, ਪੰਜਾਬ 'ਚ ਵੀਰੇ, ਪੰਜਾਬ ਦੇ ਵਿੱਚ ਬਲਕਿ ਇੰਡੀਆ ਦੇ ਵਿੱਚ ਆਪਾਂ ਲਾ ਕੇ ਚੱਲੀਏ ਸਾਰੇ ਕਿਤੇ, ਤਾਂ ਜਿੱਥੇ ਜਿਹੜੀ ਚੀਜ਼ ਅੱਜ ਇੰਡੀਆ 'ਚ ਵਿਕ ਸਕਦੀ ਆ, ਉਹ ਦੁਨੀਆ ਦੇ ਕਿਤੇ ਨਹੀਂ ਵਿਕ ਸਕਦੀ। ਕਿਉਂਕਿ ਇੱਥੇ ਆਪਾਂ ਰੈਗੂਲਰ ਦੇਖਦੇ ਹਾਂ ਵੀ ਜਿਵੇਂ ਕਹਿੰਦੇ ਨੇ ਸਵਾਹ ਤੋਂ ਲੈ ਕੇ ਹੀਰੇ ਤੱਕ ਸਭ ਕੁਝ ਵਿਕਦਾ, ਕਿਉਂਕਿ ਆਬਾਦੀ ਬਹੁਤ ਆ। ਹੁਣ ਤਾਂ ਹਰ ਤਰ੍ਹਾਂ ਦੀ ਜਨਰੇਸ਼ਨ ਆਪਣੇ, ਮਤਲਬ ਗਰੀਬ ਤੋਂ ਗਰੀਬ ਬੰਦਾ ਵੀ ਹੈ, ਅਮੀਰ ਤੋਂ ਅਮੀਰ ਬੰਦਾ ਵੀ ਹੈ। ਇੱਥੇ 10 ਕਰੋੜ ਦੀ, 20 ਕਰੋੜ ਦੀ ਕਾਰ ਖਰੀਦਣ ਵਾਲਾ ਵੀ ਹੈ, ਇੱਥੇ ਲੱਖ 1.5 ਲੱਖ ਦੀ ਮਰੂਤੀ ਖਰੀਦਣ ਵਾਲਾ ਵੀ ਹੈਗਾ, ਸਕੂਟਰ ਖਰੀਦਣ, ਮਤਲਬ ਹਰ ਤਰ੍ਹਾਂ ਦਾ ਆਪਾਂ ਨੂੰ ਬੰਦਾ ਅਵੇਲੇਬਲ ਹੈ। ਜਿਹੜੀ ਚੀਜ਼ ਆਪਾਂ ਵੇਚਣਾ ਚਾਹੁੰਦੇ ਤਾਂ ਮਿਲਦੀ ਹੈ।
ਜੀ, ਮੈਂ ਥੋੜ੍ਹਾ ਜਿਹਾ ਹੁਣ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਆ। ਤੁਸੀਂ ਧੂਰੀ ਤੋਂ ਬਿਲੋਂਗ ਕਰਦੇ ਹੋ?
ਬਿਲਕੁਲ ਜੀ।
ਰਿਸ਼ਪਾਲ ਸਿੰਘ ਜੀ ਮੋਗੇ ਤੋਂ ਬਿਲੋਂਗ ਕਰਦੇ ਨੇ।
ਮੋਗੇ ਤੋਂ।
ਤੀਸਰੇ ਸਾਥੀ ਕਿੱਥੋਂ ਨੇ?
ਫਰੀਦਕੋਟ ਤੋਂ।
ਫਰੀਦਕੋਟ ਤੋਂ।
ਜੀ।
ਤਿੰਨਾਂ ਦਾ ਉਹ ਜਿਵੇਂ ਕਹਿੰਦੇ ਹੁੰਦੇ ਅਲੱਗ-ਅਲੱਗ ਦਿਸ਼ਾਵਾਂ ਤੋਂ ਇੱਕ ਪਾਸੇ ਨੂੰ ਮੂੰਹ ਕਿਵੇਂ ਹੋਇਆ?
ਅਸਲ 'ਚ ਅਸੀਂ ਪਹਿਲਾਂ ਸ਼ੁਰੂ ਤੋਂ, ਮੇਰਾ ਵੀ ਇਮੀਗ੍ਰੇਸ਼ਨ ਦਾ ਕੰਮ ਆ, ਧੂਰੀ ਦਾ ਵਿੰਗ ਇਮੀਗ੍ਰੇਸ਼ਨ ਦੇ ਨਾਂ ਤੇ ਕੰਮ ਕਰ ਰਿਹਾ, ਤੇ ਰਸਪਾਲ ਜੀ ਮੋਗੇ ਤੋਂ ਕੌਰ ਇਮੀਗ੍ਰੇਸ਼ਨ ਦੇ ਨਾਂ ਤੇ। ਜਿਹੜੇ ਗੁਰਪ੍ਰੀਤ ਨੇ, ਉਹ ਉਹਨਾਂ ਨਾਲ ਆਲਰੇਡੀ ਪਹਿਲਾਂ ਤੋਂ ਹੀ ਜੁੜੇ ਹੋਏ ਨੇ, ਉਹਨਾਂ ਦੇ ਰਿਲੇਟਿਵ ਵੀ ਨੇ।
ਜੀ।
ਬਸ ਉਹ ਇੱਕ ਵਾਰ ਸਾਡੀ ਕਿਤੇ ਮੀਟਿੰਗ ਹੋਈ, ਇਕੱਠੇ ਬੈਠੇ ਗੱਲ ਕਰ ਰਹੇ ਸੀ ਤੇ ਕਰਦੇ ਕਰਦੇ, ਜਦ ਕਿ ਮੈਂ ਪਹਿਲਾਂ ਥੋੜ੍ਹਾ ਪਹਿਲਾਂ ਸਟਾਰਟ ਕਰ ਲਿਆ ਸੀ, ਅਸੀਂ ਹਲੇ ਮਤਲਬ ਲਾਈਨ 'ਚ ਲੱਗੇ ਹੋਏ ਸੀ ਵੀ ਆਪਾਂ ਇੱਦਾਂ ਦਾ ਪ੍ਰੋਜੈਕਟ ਸਟਾਰਟ ਕਰਨਾ, ਅਤੇ ਕੁਦਰਤੀ ਸਾਨੂੰ ਉਹ ਮਿਲ ਗਏ, ਮਿਲਦੇ ਮਿਲਾਉਂਦੇ ਬਸ ਫਿਰ ਨਾਲ ਦੀ ਨਾਲ ਸਟਾਰਟ ਹੋ ਗਿਆ।
ਹੂੰ। ਸਟਾਰਟਿੰਗ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਲਗਭਗ ਅਸੀਂ ਫਰਵਰੀ 2024 ਤੋਂ ਸਟਾਰਟ ਕੀਤਾ ਸੀ, ਮਤਲਬ ਜਿਹੜਾ ਪਲਾਨ ਬਣਾਇਆ ਸੀ ਕਰਨਾ, ਜਿਹਦੇ ਲਈ ਅਸੀਂ ਚੱਲਣ ਲੱਗ ਗਏ ਸੀ।
ਹੂੰ ਹੂੰ
ਲਾਸਟ ਅਕਤੂਬਰ, ਪਿਛਲੇ ਸਾਲ ਅਕਤੂਬਰ ਦੇ ਵਿੱਚ ਅਸੀਂ ਆਲਮੋਸਟ ਅਸੀਂ ਫਸਟ ਪ੍ਰੋਡਕਸ਼ਨ ਸਟਾਰਟ ਕਰਤੀ ਸੀ। ਇੱਕ ਸਾਲ ਲਗਭਗ ਹੋ ਗਿਆ ਪ੍ਰੋਡਕਸ਼ਨ ਨੂੰ।
ਹੂੰ। ਮੈਂ ਇਸ Brand ਨਾਲ ਇੰਟਰੋਡਿਊਸ ਹੋਇਆਗਾ, ਮੇਲਾ ਜਾਗਦੇ ਜੁਗਨੂਆਂ ਦਾ ਅਸੀਂ ਕਰਵਾਉਨੇ ਆ।
ਜੀ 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 ਜੀ।
ਉੱਥੇ ਸਾਰੀ ਟੀਮ ਜਦੋਂ ਅਸੀਂ ਸਟਾਲਾਂ ਵੇਖੀਆਂ, ਮੈਂ ਕਿਹਾ ਯਾਰ ਆਹ ਜੁੱਤਿਆਂ ਵਾਲੀ ਸਟਾਲ ਕਹਿੰਦੇ ਆਪਣੇ ਬਾਈ ਰਿਸ਼ਪਾਲ ਦੀ ਆ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਉੱਥੇ ਹੋਰ ਸਾਥੀ ਆਪਣੇ ਸੀਗੇ, ਮੈਂ ਸਾਡੇ ਦੋਸਤ ਜਗਤਾਰਨ ਜਾਨ ਨੇ ਕਿਹਾ, ਕਹਿੰਦੇ ਬਾਈ ਨੇ ਨਵਾਂ Brand ਸ਼ੁਰੂ ਕੀਤਾ ਸਡਬਰੀ, ਨਵਾਂ ਮਾਰਕੀਟ ਦੇ ਵਿੱਚ ਆਇਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਜੀ ਜੀ ਜੀ।
ਫਿਰ ਮੈਂ ਕਿਹਾ ਵੀ ਹੁਣ ਆਪਾਂ ਸਾਰੇ ਸਟਾਲ 'ਚ ਗੇੜਾ ਦੇਵਾਂਗੇ। ਬਾਈ ਸਾਨੂੰ ਮਿਲੇ, ਪਹਿਲਾਂ ਤਾਂ ਬਾਈ ਜੀ ਬੈਠੇ ਸੀਗੇ, ਮੈਂ ਆਖਿਆ ਕਿਤੇ ਬਾਈ ਜੀ ਇੱਥੇ ਜੁੱਤੇ ਖਰੀਦਣ ਆਏ ਆ, ਸਾਨੂੰ ਇਹ ਨਹੀਂ ਪਤਾ ਸੀ ਇਹਨਾਂ ਦੀ ਹੈ ਨਾ।
ਓਕੇ। ਵੀ ਖੁਦ ਹੀ।
ਬਾਈ ਜੀ ਨੇ ਕਿਹਾ ਵੀ ਆਪਣਾ ਸੈਟਅਪ ਆਪਣਾ ਨਵਾਂ ਮਾਰਕੀਟ ਦੇ ਵਿੱਚ ਲਾਂਚ ਕੀਤਾ ਗਾ, ਤੇ ਸਡਬਰੀ ਨਾਮ ਵੀ ਬਹੁਤ ਸੋਹਣਾ ਗਾ।
ਹਾਂਜੀ ਹਾਂਜੀ। ਬਿਲਕੁਲ।
ਨਾਮ ਕਿਹਨੇ ਸੁਜੈਸਟ ਕੀਤਾ?
ਸਡਬਰੀ ਅਸਲ 'ਚ ਅਸੀਂ ਪਹਿਲਾਂ ਲਗਭਗ 70-80 ਦਾ ਨਾਮ ਅਸੀਂ ਡਿਸਾਈਡ ਕੀਤੇ। ਅਸੀਂ ਮਤਲਬ ਜਿਹੜਾ ਰਜਿਸਟਰ ਕਰਦੇ ਹਾਂ, ਰਜਿਸਟ੍ਰੇਸ਼ਨ ਲਈ ਭੇਜਣੇ, ਤਾਂ ਆਲਮੋਸਟ ਜਿੰਨਾ ਵੀ ਅਸੀਂ ਨਾਂ ਭੇਜਦੇ ਸੀ ਤਾਂ ਸਾਰਾ ਕਿਤੇ ਨਾ ਕਿਤੇ ਮਤਲਬ ਸਾਨੂੰ ਮਿਲਦਾ ਨਹੀਂ ਸੀ ਨਾਂ, ਉਹ ਆਲਰੇਡੀ ਪਹਿਲਾਂ ਰਜਿਸਟਰਡ ਸੀ।
ਹੂੰ ਹੂੰ
ਤਾਂ ਇੱਥੇ ਇੱਕ ਕਾਲਜ ਹੈ ਕੈਨੇਡਾ ਦੇ ਵਿੱਚ ਸਡਬਰੀ, ਵੈਸੇ ਕੈਨੇਡਾ ਦੇ ਵਿੱਚ ਵੀ ਸਡਬਰੀ ਸ਼ਹਿਰ ਹੈਗਾ ਅਤੇ ਇੰਗਲੈਂਡ 'ਚ ਵੀ ਹੈ।
ਹੂੰ ਹੂੰ
ਅਤੇ ਕੈਨੇਡਾ ਦੇ ਵਿੱਚ ਅਸੀਂ ਕੋਈ ਕਾਲਜ 'ਚ ਐਡਮਿਸ਼ਨ ਪਾਉਣ ਲੱਗੇ, ਉਹਦਾ ਸਡਬਰੀ ਕੈਂਪਸ ਸੀ, ਅਤੇ ਸੁਣਨ ਨੂੰ ਨਾਂ ਸੋਹਣਾ ਲੱਗਿਆ ਸੀ।
ਹੂੰ ਹੂੰ ਹੂੰ
ਜਦੋਂ ਉਹਨੂੰ ਭੇਜਿਆ ਰਜਿਸਟ੍ਰੇਸ਼ਨ ਲਈ ਤਾਂ ਉਹ ਸਾਨੂੰ ਫ੍ਰੀ ਮਿਲ ਗਿਆ ਅਤੇ ਬਸ।
ਜੀ।
ਬਿਲਕੁਲ ਲੋਕਾਂ ਨੇ ਮਤਲਬ ਸਰਾਹਨਾ ਵੀ ਬਹੁਤ ਕੀਤੀ ਇਹ ਚੀਜ਼ ਦੀ ਵੀ ਨਾਂ ਵੀ ਬਹੁਤ ਸੋਹਣਾ।
ਹੂੰ। ਜਦੋਂ ਅਸੀਂ ਜੁੱਤਿਆਂ ਬਾਰੇ ਸੋਚਦੇ ਹਾਂ, ਇਸ ਇੰਡਸਟਰੀ ਬਾਰੇ ਸੋਚਦੇ ਹਾਂ, ਸਾਡੇ ਦਿਮਾਗ ਦੇ ਵਿੱਚ ਤਸਵੀਰ ਬਣਦੀ ਆ ਵੀ ਯਾਰ ਬੂਟਾਂ ਦੀ ਫੈਕਟਰੀ, ਬੂਟਾਂ ਦਾ ਕਾਰਖਾਨਾ, ਹਨਾ, ਵੀ ਇਹ ਤਾਂ ਯਾਰ ਵੱਡੇ ਧਨਾੜ ਲੋਕਾਂ ਦਾ ਕੰਮ ਆ, ਇਹ ਤਾਂ ਵੱਡੇ ਲੁਧਿਆਣੇ ਵਰਗੇ, ਕਿਸੇ ਵੱਡੇ ਗੁੜਗਾਉਂ ਵਰਗੇ ਸ਼ਹਿਰ ਦੇ ਵਿੱਚ ਉੱਥੇ ਵੱਡੀਆਂ ਵੱਡੀਆਂ ਕੰਪਨੀਆਂ ਹੋਣਗੀਆਂ, ਉੱਥੇ ਫੈਕਟਰੀਆਂ 'ਚ ਬਣਦੇ ਆ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ।
ਪਰ ਤੁਸੀਂ ਪਿੰਡ ਦੇ ਵਿੱਚ ਆ, ਸੁਲਤਾਨਪੁਰ ਪਿੰਡ ਦੇ ਵਿੱਚ ਛੋਟੇ ਜਿਹੇ ਇੱਥੇ ਇਮਾਰਤ ਦੇ ਵਿੱਚ ਇਹ ਆਪਣਾ ਸੈਟਅਪ ਲਾ ਲਿਆ।
ਹਾਂਜੀ। ਨਹੀਂ ਦੇਖੋ, ਸਾਨੂੰ ਸਟਾਰਟਿੰਗ 'ਚ ਤਾਂ ਕਿਸੇ ਨਾ ਕਿਸੇ ਲੈਵਲ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ, ਕਿਉਂਕਿ ਆਪਾਂ ਨੂੰ ਰੋਅ ਮਟੀਰੀਅਲ ਦੇ ਲਈ ਤਾਂ ਦਿੱਲੀ ਆਗਰੇ ਹੀ ਜਾਣਾ ਪੈਂਦਾ shoes ਦੇ ਲਈ।
ਹੂੰ ਹੂੰ
ਤਾਂ ਅਸੀਂ ਮਤਲਬ ਪਹਿਲਾਂ ਸਾਰਾ ਸਰਚ ਕੀਤਾ ਸਾਰਾ ਵੀ ਕਿੱਥੋਂ ਕਿੱਥੋਂ ਕੀ ਕੀ ਮਿਲਦਾ, ਫਿਰ ਕਰਦੇ ਕਰਾਉਂਦੇ ਟਰਾਂਸਪੋਰਟੇਸ਼ਨ ਦੀ ਥੋੜ੍ਹੀ ਜਿਹੀ ਹਜੇ ਵੀ ਪ੍ਰੋਬਲਮ ਇੱਦਾਂ ਦੀ ਹੈਗੀ ਆ, ਬਟ ਆਲਮੋਸਟ ਅਸੀਂ ਉਹ ਚੀਜ਼ ਨੂੰ ਕਵਰ ਕਰ ਚੁੱਕੇ ਹੁਣ।
ਹੂੰ ਹਾਂ ਹੂੰ
ਸਟਾਰਟਿੰਗ ਦੇ ਵਿੱਚ ਜ਼ਰੂਰ ਸਾਨੂੰ ਥੋੜ੍ਹੀ ਥੋੜ੍ਹੀ ਪ੍ਰੋਬਲਮ ਆਈ ਇਹ ਚੀਜ਼ ਦੀ, ਫਿਰ ਅਸੀਂ ਟਰਾਂਸਪੋਰਟੇਸ਼ਨ ਦਾ ਸਿਸਟਮ ਸਾਰਾ ਸੈਟਅਪ ਕੀਤਾ, ਤਾਂ ਆਲਮੋਸਟ ਅੱਜ ਦੀ ਡੇਟ 'ਚ ਕੋਈ ਪ੍ਰੋਬਲਮ ਨਹੀਂ ਹੈ।
ਹੂੰ। ਅੱਛਾ, ਹੁਣ ਮੈਨੂੰ ਥੋੜਾ ਜਿਹਾ ਜਿਹੜੇ ਜਿੰਨੇ ਇੱਥੇ ਪਏ ਹੈਗੇ ਜੁੱਤੇ, ਇਹਨਾਂ ਬਾਰੇ ਦੱਸੋ ਵੀ ਸਾਰੇ ਵੈਸੇ ਸਪੋਰਟਸ ਵਾਲੀ ਆ ਨਾ, ਆਪਾਂ ਰੋਜ਼ਮਰਾ ਚ ਯੂਜ਼ ਕਰਦੇ ਆਂਗੇ।
ਹਾਂਜੀ। ਸਾਰੇ ਆਲਮੋਸਟ ਸਪੋਰਟਸ shoes ਬਣਾ ਰਹੇ ਆਪਾਂ। ਬਿਲਕੁਲ ਜੀ ਬਿਲਕੁਲ।
ਡਿਜ਼ਾਈਨਿੰਗ ਦੀ ਜਿਹੜੀ ਹੈਗੀ ਆ ਉਹ ਤੁਸੀਂ ਖੁਦ ਕਰਦੇ ਹੋ ਜਾਂ?
ਹੂੰ। ਡਿਜ਼ਾਇਨਿੰਗ ਖੁਦ ਵੀ ਕਰਦੇ ਹਾਂ ਅਤੇ ਕੁਛ ਸਾਡੇ ਕੋਲੇ ਮਤਲਬ ਦਿੱਲੀ ਤੋਂ ਰੱਖੇ ਵੀ ਹੋਏ ਨੇ ਜਿਹੜੇ, ਕਿਉਂਕਿ ਡਿਜ਼ਾਇਨਿੰਗ ਆਪਾਂ ਸੋਚ ਸਕਦੇ ਹਾਂ ਵੀ ਕਿੱਦਾਂ ਦੀ ਚੀਜ਼ ਬਣਾਉਣੀ ਆ, ਬਟ ਉਹਨੂੰ ਐਕਚੁਅਲ 'ਚ ਕਿੱਦਾਂ ਡਾਈਆਂ ਬਣਨੀਆਂ ਨੇ, ਕੀ ਉਹਨਾਂ ਦਾ ਮਤਲਬ MM ਦੇ ਵਿੱਚ ਸਾਈਜ਼ ਦੇ ਵਿੱਚ ਉਹ ਡਿਜ਼ਾਇਨ ਡਾਈਆਂ ਬਣ ਕੇ ਆਉਂਦੀਆਂ ਨੇ, ਤਾਂ ਉਹ ਸਾਰਾ ਜਿਹੜਾ ਐਕਸਪਰਟ ਉਹੀ ਕਰੂਗਾ ਨਾ।
ਹੂੰ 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 ਹੂੰ। ਅੱਛਾ, ਜਦੋਂ ਇੱਕ ਕਿਉਂਕਿ shoes ਜ਼ਿਆਦਾ ਹਰ ਉਮਰ ਦਾ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਅੱਜ ਕੱਲ੍ਹ ਸਪੋਰਟਸ ਵਾਲੇ ਹਰ ਕੋਈ ਲਾਈਕ ਕਰਦੇ ਆ, ਕਿਉਂਕਿ ਪੈਰਾਂ ਦੀ ਅੱਡੀ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ, ਅਗਲਾ ਕਹਿੰਦਾ ਯਾਰ ਕੰਫਰਟ ਜਿਹੇ ਜੁੱਤੇ ਆਪਾਂ ਪਾਓ, ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਕੰਫਰਟ ਲਈ। ਹਾਂਜੀ ਬਿਲਕੁਲ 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 ਜੀ ਬਿਲਕੁਲ
ਕੀ ਦਿਮਾਗ ਜਿਹਦੇ ਵਿੱਚ ਰੱਖਦੇ ਹੋ ਵੀ ਆਪਾਂ ਕਿਸ ਤਰ੍ਹਾਂ ਦਾ ਬਣਾਉਣਾ ਵੀ ਹਰ ਕਿਸੇ ਦੇ ਦਿਲ ਨੂੰ ਛੂਹ ਜੇ ਇਹ?
ਬਿਲਕੁਲ। ਅਸੀਂ ਦੇਖੋ, ਅਸੀਂ ਮਤਲਬ ਜਿਹੜੇ ਸਪੋਰਟਸ ਕੈਟਾਗਰੀ ਵਾਲੇ ਨੇ, ਥੋੜ੍ਹੇ ਜਿਹੇ ਭੜਕੀਲੇ ਕਲਰ ਚੱਲਦੇ ਨੇ, ਅਸੀਂ ਉੱਦਾਂ ਦੀ ਚੀਜ਼ਾਂ ਹੀ ਬਣਾ ਰਹੇ ਹਾਂ।
ਆ ਜਿਵੇਂ ਆ ਇੱਧਰ ਪਏ ਜਿਵੇਂ, ਹਾਂ ਹਾਂ,
ਹਾਂ, ਜਿੱਦਾਂ ਆਹ ਦੇਖੋ, ਇਹ ਥੋੜ੍ਹੇ ਕਲਰਫੁੱਲ ਆ ਗਏ, ਤਾਂ ਇਹ ਸਪੋਰਟਸਮੈਨ ਨੇ ਜਾਂ ਜਿਮ ਵੀਅਰ ਲਈ ਨੇ, ਤਾਂ ਉਹ ਇੱਦਾਂ ਦੇ ਲੋਕੀ ਕਲਰ ਥੋੜ੍ਹੇ ਯੂਜ਼ ਕਰਦੇ ਨੇ, ਹੈ ਨਾ।
ਜਿਮ ਵਾਲੇ। ਸਹੀ ਹੈ।
ਤਾਂ ਜਿਵੇਂ ਬਲੈਕ ਕਲਰ ਹੋ ਗਿਆ ਜਾਂ ਗ੍ਰੇ ਕਲਰ ਹੋ ਗਿਆ, ਸੋਬਰ ਜਿਹੇ ਕਲਰ ਨੇ, ਆਲਮੋਸਟ ਹਰ ਇੱਕ ਜਨਰੇਸ਼ਨ ਦੇ ਲੋਕੀ ਪਾਉਂਦੇ ਨੇ, ਕਾਲਜ 'ਚ।
ਕਾਲਜ ਵਾਲੇ ਮੁੰਡੇ ਪੜ੍ਹਦੇ ਵਾਲੇ।
ਹਾਂ ਬਿਲਕੁਲ ਬਿਲਕੁਲ, ਸਾਰੇ ਹੀ ਪਾਉਂਦੇ ਨੇ।
ਹੂੰ ਹੂੰ
ਤਾਂ ਮਤਲਬ ਸੋਲ 'ਤੇ ਡਿਪੈਂਡ ਕਰਦਾ। ਸੋਲ ਅਸੀਂ ਮਤਲਬ ਪ੍ਰੀਮੀਅਮ ਕੁਆਲਿਟੀ ਦਾ ਸੋਲ ਯੂਜ਼ ਕਰ ਰਹੇ ਹਾਂ।
ਹੂੰ
ਕੋਈ ਇੱਦਾਂ ਦਾ ਜਿਹੜਾ ਮੋਸਟਲੀ ਜਿਹੜਾ ਆਗਰੇ ਦਾ ਮੈਨੂਫੈਕਚਰਿੰਗ ਆ ਜਾਂ ਬਹਾਦਰਗੜ੍ਹ ਦੀ ਆ, ਉਹ ਸੋਲ ਬਹੁਤ ਘਟੀਆ ਕੁਆਲਿਟੀ ਦਾ ਯੂਜ਼ ਕਰਦੇ ਨੇ, ਉਹ ਥੋੜ੍ਹੇ ਟਾਈਮ ਬਾਅਦ ਤਿੜਕ ਜਾਂਦਾ।
ਹੂੰ ਅੱਛਾ।
ਆਪਣਾ ਸੋਲ ਦੀ ਗਰੰਟੀ ਆਪਾਂ ਦੇ ਕੇ ਚੱਲਦੇ ਹਾਂ ਵੀ ਸਾਡਾ ਨਾ ਸੋਲ ਤਿੜਕੇਗਾ ਅਤੇ ਨਾ ਹੀ ਖੁੱਲ੍ਹੇਗਾ।
ਹੂੰ ਹੂੰ
ਇਹ ਚੀਜ਼ ਦੀ ਅਸੀਂ ਕਸਟਮਰ ਨੂੰ 100% ਗਰੰਟੀ ਦੇ ਕੇ ਚੱਲਦੇ ਹਾਂ।
ਜੀ। ਨਾਲ ਨਾਲ ਆਪਾਂ ਇੱਧਰ ਵੀ ਗੇੜਾ ਮਾਰ ਲਈਏ।
ਬਿਲਕੁਲ ਬਿਲਕੁਲ।
ਇਹ ਲੇਜ਼ ਵਾਲੇ ਆ, ਇਹ ਬਗੈਰ ਲੇਜ਼ ਤੋਂ ਨੇ।
ਹਾਂਜੀ, ਵਿਦਆਊਟ।
ਜਿਵੇਂ ਅੱਜ ਕੱਲ੍ਹ ਬਜ਼ੁਰਗ ਲੇਡੀਜ਼ ਮਾਤਾਵਾਂ ਇਹ ਇਸ ਤਰ੍ਹਾਂ ਦੇ ਬਹੁਤ, ਹੈ ਨਾ, ਬਹੁਤ ਪਸੰਦ ਕਰਦੇ ਆ।
ਹਾਂਜੀ ਹਾਂਜੀ, ਵਿਦਆਊਟ ਲੇਸਿਸ ਬਿਲਕੁਲ
ਬਹੁਤ ਕਮਾਲ ਦਾ ਬਾਈ ਜੀ, ਬਹੁਤ ਖੂਬਸੂਰਤ ਹੈ। ਅੱਛਾ, ਆਪਾਂ ਹੁਣ ਥੋੜਾ ਉੱਪਰ ਗੇੜਾ ਮਾਰ ਲਈਏ ਜਿੱਥੇ ਸਾਰਾ ਕਾਰੀਗਰ ਕੰਮ ਕਿਵੇਂ ਬਣਦੇ ਨੇ, ਇੱਕ ਇੱਕ ਪੁਆਇੰਟ ਤੁਹਾਨੂੰ ਦਿਖਾਵਾਂਗੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਈ ਜੀ ਹੋਰਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਐਂਟਰਪ੍ਰੀਨਿਓਰਸ਼ਿਪ ਵੱਲ ਆਏ ਆ, ਹਾਲਾਂਕਿ ਨਾਲ ਆਪਦਾ ਬਿਜ਼ਨਸ ਹੋਰ ਵੀ ਕਰਦੇ ਆ, ਪਰ ਕੰਮ ਤਾਂ ਕਹਿੰਦੇ ਹੁੰਦੇ ਜਿੰਨੇ ਕਰੀਏ ਓਨੇ ਥੋੜੇ ਹੁੰਦੇ ਆ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਗਾ, ਹਰ ਕੋਈ ਕੰਮ ਦੇ ਵਿੱਚ ਇੱਕ ਦੂਸਰੇ ਦਾ ਮੁਕਾਬਲੇ ਚ ਆਉਣਾ ਚਾਹੁੰਦਾ ਗਾ। ਸੋਹਣੀ ਗੱਲ ਆ ਜੇ ਪੰਜਾਬੀ ਭਰਾ ਇਸ ਪਾਸੇ ਨੂੰ ਤੁਰੇ ਨੇ, ਕਿਉਂਕਿ ਅਸੀਂ ਵਿਦੇਸ਼ਾਂ 'ਚ ਜਾ ਕੇ ਜੇ ਉੱਥੇ ਇੱਕ ਤਰ੍ਹਾਂ ਦੇ ਮਜ਼ਦੂਰੀ ਵਾਲੇ ਕੰਮ ਕਰਨੇ ਉਹ ਸਮਝਦੇ ਆ ਵੀ ਹਾਂ ਯਾਰ ਅਸੀਂ ਵਿਦੇਸ਼ ਗਏ ਆ, ਉੱਥੇ ਆਹ ਕੰਮ ਕਰਦੇ ਆ, ਤਾਂ ਆਪਦੇ ਦੇਸ਼ 'ਚ ਆਪਦੇ ਪੰਜਾਬ 'ਚ ਕਿਉਂ ਨਹੀਂ ਕਰ ਸਕਦੇ? ਇੱਥੇ ਕਟਿੰਗ ਹੁੰਦੀ ਆ ਜੁੱਤਿਆਂ ਦੀ, ਆ ਡਿਜ਼ਾਈਨ ਕੱਟ ਕੱਟ ਕੇ ਰੱਖੇ ਪਏ ਆ, ਆ ਸਪੋਰਟਸ ਵਾਲੇ ਆ, ਕਲਰਫੁੱਲ, ਬਹੁਤ ਸੋਹਣੀ ਗੱਲ ਆ। ਇੱਥੇ ਸਾਰਾ ਜਿਹੜਾ ਹੈਗਾ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਇੱਧਰ। ਇੱਥੇ ਥੋੜਾ ਦੱਸਿਓ ਬਾਈ ਜੀ ਕੀ ਕੁਝ ਹੋ ਰਿਹਾ। ਮੈਂ ਜਿਵੇਂ ਦੇਖ ਰਿਹਾ ਬਾਈ ਜੀ ਹੁਣੀ ਪੇਸਟਿੰਗ ਕਰ ਰਹੇ ਆ, ਬਾਕੀ ਹੋਰ ਕੀ ਕੀ ਸਿਲਾਈ ਹੋ ਰਹੀ ਹੈ?
ਮੇਨ ਇੱਥੋਂ ਸਾਰਾ ਦਾ ਸਾਰਾ ਜਿਹੜਾ ਪਹਿਲਾਂ ਉੱਪਰ ਤੱਕ ਆਪਾਂ ਦੇਖਿਆ ਕਟਿੰਗ ਹੋ ਕੇ ਆਉਂਦਾ ਨਾ, ਕਟਿੰਗ ਹੋ ਕੇ ਆ ਜਾਂਦਾ, ਉਹਦੇ 'ਚ ਸਭ ਤੋਂ ਪਹਿਲਾਂ ਤਾਂ ਸਿਲਾਈ ਲਾਉਂਦੇ ਨੇ।
ਹੂੰ
ਇੱਥੇ ਉੱਪਰ ਪਿਆ ਹੋਊਗਾ ਅੰਸ਼।
ਓਕੇ। ਜਿਹੜਾ ਨੀਚੇ ਤੋਂ ਕਟਿੰਗ ਹੋ ਕੇ ਆਉਂਦੀ ਆ।
ਹਾਂ, ਨੀਚੇ ਤੋਂ ਕਟਿੰਗ ਹੋ ਕੇ ਆਉਂਦਾ ਇੱਥੇ ਨਾ, ਐਵੇਂ ਪੂਰਾ ਪੂਰਾ ਕੰਪਲੀਟ ਕੱਪ ਇੱਥੇ ਬਣਨਾ ਫਿਰ, ਹਨਾ।
ਹੂੰ
ਪਹਿਲਾਂ ਨੀਚੇ ਆਪਾਂ ਦੇਖਿਆ ਜੀ ਇਕੱਲਾ ਕਟਿਆ ਹੋਇਆ ਸੀ, ਫਿਰ ਪਿੱਛੇ ਸਿਲਾਈ ਲੱਗ ਜਾਂਦੀ ਆ।
ਹਾਂ, ਸਹੀ ਹੈ।
ਸਿਲਾਈ ਲੱਗ ਕੇ ਇਹਦੇ ਨੀਚੇ ਜਿਹੜੀ ਪਹਿਲਾਂ ਇਹਦੇ 'ਚ ਵੀ ਫੋਮ ਲੱਗੀ ਆ, ਆਪਾਂ ਇਹਦੇ ਨੀਚੇ ਵੀ ਫੋਮ ਲਾਉਂਦੇ ਆ। 90% ਇਹ ਫੋਮ ਲਾਉਂਦੇ ਨਹੀਂ ਲੋਕੀ, ਜਿਹਦੇ ਨਾਲ ਕੰਫਰਟ ਆਉਂਦਾ।
ਹਾਂ, ਸਹੀ ਹੈ।
ਇਹਦਾ ਜਦੋਂ ਪੈਰ ਥੋੜ੍ਹਾ ਇੱਕ ਵਾਰੀ ਜਦੋਂ ਆਪਾਂ ਫਸਟ ਟਾਈਮ ਪਾਉਂਦੇ, ਥੋੜ੍ਹਾ ਜਿਹਾ ਪੈਰ ਘੁੱਟਦਾ ਮਹਿਸੂਸ ਜ਼ਰੂਰ ਹੋਊਗਾ।
ਘੁੱਟਦਾ ਵੀ ਆ ਜਾਂ ਉੱਪਰੋਂ ਉਂਗਲਾਂ ਲੱਗਣ ਲੱਗ ਜਾਂਦੀਆਂ।
ਹਾਂ ਬਿਲਕੁਲ ਬਿਲਕੁਲ, ਤੁਹਾਡਾ ਪੂਰਾ ਪ੍ਰੋਪਰ ਐਵੇਂ ਤੁਹਾਨੂੰ ਫੀਲ ਹੋਊਗਾ ਵੀ ਬਹੁਤ ਜ਼ਿਆਦਾ ਸੌਫਟ ਹੈ। ਇੰਨੀ ਥਿਕਨੈਸ ਕਿਸੇ ਆਮ ਤੌਰ 'ਤੇ shoes ਦੀ ਹੁੰਦੀ ਨਹੀਂ ਜਿੰਨੀ ਅਸੀਂ ਲੈ ਕੇ ਚੱਲਦੇ ਹਾਂ।
ਹੁੰਦੀ ਨਹੀਂ ਹੈ। ਸਹੀ ਹੈ।
ਅਤੇ ਇਹ ਸਾਰਾ ਦਾ ਸਾਰਾ ਇੱਥੇ ਕੰਪਲੀਟ ਸਿਲਾਈ ਹੁੰਦੀ ਹੈ। ਪਿੱਛੇ ਅਸੀਂ ਕੰਫਰਟ ਲਈ ਪਿੱਛੇ ਵੀ ਗੱਦੀ ਲਾ ਕੇ ਚੱਲਦੇ ਹਾਂ।
ਹੂੰ
ਸਾਰਾ ਮਤਲਬ ਬਹੁਤ ਵਧੀਆ ਕੰਫਰਟ ਆਪਾਂ ਪੂਰਾ ਦੇ ਕੇ ਚੱਲਦੇ ਹਾਂ, ਕੋਈ ਲੋ ਲੈਵਲ ਦੀ ਕੋਈ ਚੀਜ਼ ਆਪਾਂ ਯੂਜ਼ ਨਹੀਂ ਕਰਦੇ ਕਿਸੇ ਚੀਜ਼।
ਸਹੀ ਹੈ। ਇੱਥੋਂ ਸਿਲਾਈ ਹੁੰਦੀ ਹੈ, ਫਿਰ ਉਹ ਤੋਂ ਬਾਅਦ ਇੱਧਰ ਪੇਸਟਿੰਗ।
ਬਿਲਕੁਲ ਹਾਂਜੀ ਬਿਲਕੁਲ, ਇਹਦੇ ਵਿੱਚ ਸਿਲਾਈ, ਜਿਵੇਂ ਪਹਿਲਾਂ ਸਿਲਾਈ ਲੱਗੀ, ਫਿਰ ਇਹਦੇ ਵਿੱਚ ਇਹ ਫੋਮ ਪੈ ਜਾਂਦੀ ਆ, ਇਹ ਇੱਥੇ ਆ ਗਿਆ।
ਹੂੰ ਹੂੰ
ਫਿਰ ਇਹਦੇ ਵਿੱਚ ਪਿਆ ਈਵਾ ਸੀਟ ਕਹਿੰਦੇ ਨੇ ਇਹਨੂੰ, ਈਵਾ ਇਹਨੂੰ ਪੈਕਿੰਗ ਲੱਗਦੀ ਹੈ।
ਹੂੰ
ਫਿਰ ਇਹਦੇ ਵਿੱਚ ਇਹ ਵਾਲੀ ਫੋਮ ਲਾ ਰਿਹਾ ਮੁੰਡਾ, ਤਾਂ ਇਹਦੇ 'ਚ ਐਵੇਂ ਕਰਕੇ ਫੋਮ ਲੱਗ ਜਾਂਦੀ ਹੈ।
ਹਾਂ,
ਫੋਮ ਇਹ ਫੋਲਡਿੰਗ ਹੋ ਕੇ ਫਿਰ ਪੂਰਾ ਪੂਰਾ ਕੱਪ ਜਿਹੜਾ ਜਾ ਕੇ ਉੱਥੇ ਰੈਡੀ ਹੋ ਜਾਂਦਾ।
ਸਹੀ ਹੈ।
ਹਾਂਜੀ, ਬਾਕੀ ਉਹ ਦੇਖੋ ਫੋਲਡਿੰਗ ਕਰ ਰਿਹਾ।
ਇੱਕ ਬਹੁਤ ਬਾਕੀ ਕਮਾਲ ਦੀ ਆ, ਜੁੱਤੇ ਪਾਏ ਹੋਏ ਚੰਗੇ ਲੱਗਦੇ ਆ ਹਨਾ, ਪਰ ਬਣਾਉਣੇ ਕਿੰਨੇ ਔਖੇ ਆ ਜਾਂ ਬਣਾਉਣ ਤੇ ਕਿੰਨੀ ਮਿਹਨਤ ਲੱਗਦੀ ਆ, ਸਮਾਂ ਲੱਗਦਾ, ਉਹ ਆਪਣੇ ਆਪ ਦੇ ਵਿੱਚ ਹੀ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਹਾਂ ਵਾਕਈ ਬਹੁਤ ਮਿਹਨਤ ਲੱਗਦੀ ਹੈ।
ਬਿਲਕੁਲ ਹਾਂਜੀ ਬਿਲਕੁਲ ਹਾਂਜੀ ਹਾਂਜੀ ਜੀ ਜੀ।
ਇਸ ਤੋਂ ਅੱਗੇ ਫਿਰ
ਇਸ ਤੋਂ ਅੱਗੇ ਨੀਚੇ ਵਾਲਾ ਜਿਹੜਾ ਸੋਲ ਪੇਸਟਿੰਗ ਵਾਲਾ ਸਿਸਟਮ ਆਪਣਾ,
ਜੁੱਤਿਆਂ ਦੀ ਕਟਿੰਗ ਹੋਣ ਤੋਂ ਬਾਅਦ, ਉਹਨਾਂ ਦੀ ਪੇਸਟਿੰਗ ਹੋਣ ਤੋਂ ਬਾਅਦ ਔਰ ਪੂਰਾ ਕੱਪ ਤਿਆਰ ਹੋਣ ਤੋਂ ਬਾਅਦ ਅਖੀਰਲਾ ਪੜਾਅ ਇੱਥੇ ਆ। ਇੱਥੇ ਜੁੱਤਿਆਂ ਦੀ ਜਿਹੜੀ ਥੱਲੇ ਤਲੇ ਆ, ਜਿੱਦਾਂ ਪੰਜਾਬੀ ਭਾਸ਼ਾ 'ਚ ਕਹੀਏ, ਉਹ ਇੱਥੇ ਲਾਏ ਜਾਂਦੇ ਆ।
ਬਿਲਕੁਲ
ਇੱਥੇ ਆਸੇ-ਪਾਸੇ ਤੁਸੀਂ ਸਾਰੇ ਦੇਖੋਗੇ। ਤੇ ਉਸ ਤੋਂ ਪਹਿਲਾਂ ਇਹਨਾਂ ਦਾ ਇੱਕ ਸਾਰਾ ਜਿਹੜਾ ਹੈਗਾ ਨਾ ਸੈਟਿੰਗ ਕੀਤੀ ਜਾਂਦੀ ਆ, ਲੱਕੜ ਦੇ ਵਿੱਚ ਆ ਪਾਏ ਹੋਏ ਆ। ਬਾਕੀ ਬਾਈ ਜੀ ਦੱਸਣਗੇ।
ਇਹਨੂੰ ਫਰਮਾ ਕਹਿੰਦੇ ਨੇ ਵੈਸੇ।
ਹੂੰ
ਜਿਹੜਾ ਆਪਾਂ ਕੱਪ ਰੈਡੀ ਹੋ ਗਿਆ ਸੀ, ਕੱਪ ਰੈਡੀ ਹੋ ਕੇ ਫਰਮੇ ਦੇ ਵਿੱਚ ਆਪਾਂ ਨੂੰ ਹੀਟ, ਉਹ ਤੋਂ ਮਸ਼ੀਨ ਤੇ ਹੀਟ ਦਿੱਤੀ ਜਾਂਦੀ ਆ।
ਹੂੰ
ਹੀਟ ਦੇਣ ਤੋਂ ਬਾਅਦ ਸਟੀਮ ਦਿੰਦੇ ਆ, ਸਟੀਮ ਦੇ ਕੇ ਫਿਰ ਇਹ ਪ੍ਰੋਪਰ ਜਿਹੜਾ ਫਰਮਾ, ਫਰਮੇ ਦਾ ਸਾਈਜ਼ ਪ੍ਰੋਪਰ ਲੈ ਲੈਂਦਾ, ਸ਼ੇਪ ਲੈ ਲੈਂਦਾ ਕੱਪ ਬਣਨ ਤੋਂ ਬਾਅਦ।
ਹੂੰ ਫਿਰ ਕੱਪ ਬਣਨ ਤੋਂ ਬਾਅਦ ਇਸ 'ਚ ਢਲ ਜਾਂਦਾ ਇਸ ਮੁਤਾਬਕ ਹੋਣਾ।
ਹਾਂ ਬਿਲਕੁਲ, ਇਹਦੇ ਮੁਤਾਬਕ ਉਹਨੇ ਢਲ ਜਾਣਾ।
ਸਹੀ ਹੈ।
ਢਲਣ ਤੋਂ ਬਾਅਦ ਫਿਰ ਇਹ ਮਾਰਕਿੰਗ ਕਰਦਾ ਮੁੰਡਾ।
ਹੂੰ
ਮਾਰਕਿੰਗ ਦਾ ਵੀ ਜਿੰਨੇ ਜਿਵੇਂ ਲਾਈਨਿੰਗ ਕੀਤੀ ਹੋਈ ਹੈ, ਤਾਂ ਜਿੰਨੇ ਉਹਦੇ ਉੱਪਰ ਦੇ ਉੱਪਰ ਕੈਮੀਕਲ ਲਾਉਣੇ, ਜੇ ਨਹੀਂ ਮਾਰਕਿੰਗ ਕਰਾਂਗੇ ਤਾਂ ਜਿਹੜਾ ਉੱਪਰ ਥੱਲੇ ਲੱਗੂ ਤਾਂ ਬਾਹਰ ਸੋਲੂਸ਼ਨ ਲੱਗਿਆ ਹੋਇਆ ਦਿਖੂਗਾ।
ਹੂੰ ਅੱਗੇ ਪਿੱਛੇ ਲੱਗ। ਹੂੰ ਹੂੰ
ਪੂਰਾ ਪੂਰਾ ਉਹਨਾਂ ਮਾਰਕਿੰਗ ਕੀਤੀ ਜਾਂਦੀ ਹੈ।
ਸਹੀ ਹੈ
ਤਾਂ ਸੋਲ ਟੂ ਸੋਲ ਫਿਰ ਇਹ ਉਦੋਂ ਬਾਅਦ ਅੱਗੇ ਹੀਟ ਮਸ਼ੀਨ 'ਚ ਚੱਲਣਾ ਸ਼ੁਰੂ ਹੋ ਜਾਂਦਾ।
ਜੀ। ਫਿਰ ਇਸ ਤੋਂ ਬਾਅਦ ਇਹ ਇੱਧਰ ਜਾਣਾ ਸ਼ੁਰੂ ਹੋ ਜਾਂਦਾ।
ਹਾਂਜੀ
ਕਈ ਜੁੱਤਿਆਂ ਦਾ ਨਾ ਅਸੀਂ ਵੇਖਦੇ ਹਾਂ ਸਲੋਚਨ ਜਿਹਾ ਨਿਕਲ ਜਾਂਦਾ ਹੁੰਦਾ।
ਹਾਂ, ਉਹ ਕੈਮੀਕਲ ਹਲਕਾ ਯੂਜ਼ ਕਰ ਦਿੰਦੇ ਆਪਾਂ।
ਹੂੰ
ਕੈਮੀਕਲ ਵੀ ਹੈਂਕਲ ਕੰਪਨੀ ਦਾ ਯੂਜ਼ ਕਰ ਰਹੇ ਹਾਂ, ਜਿਹੜਾ ਜਰਮਨੀ ਦਾ Brand ਆ।
ਅੱਛਾ, ਆਹ ਵਾਲਾ
ਆਪਾਂ ਲੋਕਲ ਕੈਮੀਕਲ ਯੂਜ਼, ਹਾਂ ਬਿਲਕੁਲ
ਪੇਸਟਿੰਗ ਹੋਣ ਤੋਂ ਬਾਅਦ ਫਿਰ ਚਿੱਲਰ ਦੇ ਰਾਹੀਂ ਠੰਡਾ ਹੁੰਦਾ, ਫਿਰ ਉਸ ਤੋਂ ਬਾਅਦ ਜਿਹੜਾ
ਬਿਲਕੁਲ ਬਿਲਕੁਲ। ਫਿਰ ਪ੍ਰੋਪਰ ਮਤਲਬ ਹੁਣ ਤੱਕ ਆਪਾਂ ਹੀਟ ਦਿੰਦੇ ਆ, ਤਾਂ ਹੁਣ ਜਦੋਂ ਚਿੱਲਰ ਦੇ ਵਿੱਚ ਮਤਲਬ ਵੀ ਠੰਡਾ ਹੋ ਜਾਣਾ ਪ੍ਰੋਪਰ, ਤਾਂ ਉਹਦੀ ਜਿਹੜੀ ਪ੍ਰੋਪਰ ਸ਼ੇਪ ਆ ਬਣ ਜੂ ਪਰਮਾਨੈਂਟਲੀ, ਫਿਰ ਉਹ ਸ਼ੇਪ ਚੇਂਜ ਨਹੀਂ ਹੁੰਦੀ।
ਉਸ ਤੋਂ ਬਾਅਦ ਬਸ ਇਹ ਮਾਰਕੀਟ 'ਚ ਜਾਣ ਲਈ ਤਿਆਰ ਆ।
ਹਾਂਜੀ ਬਿਲਕੁਲ, ਫਿਰ ਇਹਨਾਂ ਬਸ ਉਹਦੇ ਫਰਮੇ ਨੂੰ ਰਿਮੂਵ ਕਰ ਦੇਣਾ ਤੇ ਬਸ ਫਿਰ ਰੈਡੀ ਹੈ।
ਹੂੰ ਅੱਛਾ, ਲਾਸਟ ਤੇ ਥੋੜਾ ਕੋਈ ਦੇਖਦੇ ਹੋਵੋਗੇ ਕਿਤੇ ਕੋਈ ਕਮੀ ਪੇਸ਼ੀ ਨਾ ਰਹਿ ਗਈ ਹੋਵੇ ਉੱਪਰ।
ਬਿਲਕੁਲ, ਲਾਸਟ ਜਿਹੜਾ ਸਟੈਪ ਆਫ ਫਿਨਿਸ਼ਿੰਗ ਦਾ ਹੁੰਦਾ, ਤੇ ਉਹਦੇ ਵਿੱਚ ਪਤਾਵੇ ਪਾਉਣੇ ਨੇ, ਫੀਤੇ ਪਾਉਣੇ ਨੇ, ਤੇ ਜਿੱਥੇ ਕੋਈ ਸੋਲੂਸ਼ਨ ਕਈ ਵਾਰੀ ਮਾੜਾ ਮੋਟਾ ਲਾਉਣਾ ਰਹਿ ਜਾਂਦਾ ਤਾਂ ਇਹ ਮੁੰਡਾ ਸੋਲੂਸ਼ਨ ਵੀ ਲਾਉਂਦਾ, ਉੱਥੇ ਭਰਦਾ, ਤੇ ਜੇ ਕਿਤੇ ਐਕਸਟਰਾ ਲੱਗ ਜਾਂਦਾ ਤਾਂ ਉਹਨੂੰ ਰਿਮੂਵ ਵੀ ਕੀਤਾ ਜਾਂਦਾ।
ਹੂੰ ਸਹੀ ਹੈ। ਰਿਮੂਵ ਵੀ ਕੀਤਾ ਜਾਂਦਾ।
ਹਾਂਜੀ ਹਾਂ
ਜਿੱਥੇ ਸਾਰੇ ਜੁੱਤੇ ਬਣਦੇ ਆ, ਸਾਰੇ ਉਹਨਾਂ ਕਾਰੀਗਰਾਂ ਕੋਲ ਅਸੀਂ ਗੇੜਾ ਮਾਰ ਕੇ ਆਏ। ਬਾਈ ਜੀ ਨੇ ਇੱਕ ਇੱਕ ਪੁਆਇੰਟ ਸਾਨੂੰ ਸਮਝਾਇਆ। ਬਾਈ ਜੀ, ਮਾਰਕੀਟ 'ਚ ਬਹੁਤ ਸਾਰੇ ਵੱਡੇ ਵੱਡੇ Brand ਨੇ, International ਵੀ ਨੇ, ਉਹਨਾਂ ਦੇ ਵਿੱਚ ਪਿੰਡਾਂ ਵਾਲੇ ਮੁੰਡਿਆਂ ਨੇ, ਗੱਭਰੂਆਂ ਨੇ ਜਦੋਂ Brand ਆਪਣਾ ਖੜਾ ਕੀਤਾ, ਮਾਰਕੀਟ 'ਚ ਟਿਕਣ ਵਾਸਤੇ ਬਹੁਤ ਸਾਰੀ ਸਟ੍ਰੈਟਜੀ ਬਣਾਉਣੀ ਪੈਂਦੀ ਆ।
ਬਿਲਕੁਲ ਜੀ ਬਿਲਕੁਲ ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਕੁਛ ਆ ਮਨ ਦੇ ਵਿੱਚ?
ਦੇਖੋ, ਸਟਾਰਟਿੰਗ ਦੇ ਵਿੱਚ ਜ਼ਰੂਰ ਸਾਨੂੰ ਥੋੜ੍ਹਾ ਜਿਹਾ ਇੱਦਾਂ ਲੱਗਿਆ ਵੀ ਕਿਸੇ ਨਾ ਕਿਸੇ ਲੈਵਲ 'ਤੇ ਆਪਾਂ ਨੂੰ ਕੰਪੀਟੀਸ਼ਨ ਦੇਣਾ ਔਖਾ ਹੋਊਗਾ, ਬਟ ਜੇ ਕਿਸੇ ਨਾ ਕਿਸੇ ਲੈਵਲ 'ਤੇ ਜਿਹੜੀ ਸਾਡੀ ਕੁਆਲਿਟੀ ਆ, ਆਲਮੋਸਟ ਚਾਹੇ ਜਿਹੜੇ ਮਰਜ਼ੀ Brand ਦਾ shoes ਚੱਕ ਲਓ, ਉਹਦੇ ਲੈਵਲ ਦੀ ਕੁਆਲਿਟੀ ਆਪਣੀ ਕੁਆਲਿਟੀ ਆਪਾਂ ਕਿਸੇ ਪੱਖੋਂ ਕੰਪਰੋਮਾਈਜ਼ ਨਹੀਂ ਕਰਕੇ ਚੱਲੇ, ਚਾਹੇ ਸੋਲ ਦੀ ਹੋਵੇ, ਚਾਹੇ ਅੱਪਰ ਦੀ ਹੋਵੇ, ਜਾਂ ਜਿੱਥੇ ਜਿੱਥੇ ਅਸੀਂ ਜਿੰਨੇ ਬੜੇ ਬੜੇ Brand 'ਚੋਂ ਅਸੀਂ shoes ਪਹਿਲਾਂ ਸਟਾਰਟਿੰਗ 'ਚ ਜਾ ਕੇ ਲੈ ਕੇ ਆਏ, ਅਸੀਂ ਉਹਨੂੰ ਮਤਲਬ ਚੀਰ ਫਾੜ ਕਰਕੇ ਪ੍ਰੋਪਰ ਦੇਖਦੇ ਰਹੇ ਵੀ ਇਹਦੇ ਵਿੱਚ ਕੀ ਕੀ ਚੀਜ਼ਾਂ ਇਹੋ ਜਿਹੀਆਂ ਲੱਗੀਆਂ ਨੇ ਵੀ ਜਿਹੜੀਆਂ ਆਪਾਂ ਲਾਈਏ, ਵੀ ਆਪਾਂ ਸੇਮ ਕੰਫਰਟ ਦੇਈਏ।
ਹੂੰ। ਹਾਂ। ਹੂੰ। ਹੂੰ। ਅੱਛਾ। ਹੂੰ।
ਤਾਂ ਆਲਮੋਸਟ ਜਿੱਦਾਂ ਮਤਲਬ ਅੱਡੀ ਦੇ ਵਿੱਚ ਆਪਾਂ ਫੋਮ ਵਗੈਰਾ ਦੇਖਿਆ, ਫੋਮ ਬੜੇ ਬੜੇ Brand ਵੀ 12 mm ਦੀ ਲਾਉਂਦੇ ਨੇ, ਅਸੀਂ 14 mm ਦੀ ਫੋਮ ਲਾ ਕੇ ਚੱਲਦੇ ਹਾਂ।
ਹੂੰ। ਅੱਛਾ।
ਅਤੇ ਜਿਹੜੇ ਅੱਪਰ ਦੇ ਵਿੱਚ ਅੱਗੇ ਵਾਲੀ ਅੱਗੇ ਫੋਮ ਲੱਗੀ ਹੁੰਦੀ ਆ, ਤਾਂ 90% ਜਿਹੜੇ ਲੋਕਲ Brand ਦੇ, ਇੰਡੀਅਨ Brand ਨੇ ਆਪਣੇ, ਉਹਦਾ ਫੋਮ ਲਾਉਂਦੇ ਹੀ ਨਹੀਂ ਅੱਗੇ, ਇਕੱਲਾ ਕੱਪੜਾ ਹੀ ਲੱਗਿਆ ਹੁੰਦਾ।
ਹੂੰ। ਹੂੰ। ਸਹੀ ਹੈ।
ਅਤੇ ਜਿੰਨੇ ਜੇ International Brand ਦੀ ਗੱਲ ਕਰੀਏ ਤਾਂ ਉਹ 3 mm ਦੀ ਫੋਮ ਲਾ ਕੇ ਚੱਲਦੇ ਨੇ, ਅਸੀਂ ਉਹ 'ਚ 4 mm ਦੀ ਫੋਮ ਲਾ ਕੇ ਚੱਲਦੇ ਹਾਂ।
ਹੂੰ।
ਮਤਲਬ ਅਸੀਂ ਕਿਸੇ ਲੈਵਲ 'ਤੇ ਕਿਸੇ ਇੱਕ ਸਟੈਪ ਵੀ ਆਪਾਂ ਕਿਸੇ ਤੋਂ ਪਿੱਛੇ ਨਹੀਂ ਹੈ।
ਸਹੀ ਹੈ। ਮਤਲਬ ਮਾਰਕੀਟ 'ਚ ਉਤਰਨ ਤੋਂ ਪਹਿਲਾਂ International ਕੰਪਨੀਆਂ ਦੇ ਬਰਾਬਰ ਦੀ ਸਟੱਡੀ ਕਰਕੇ ਉਤਰੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਪੂਰਾ ਪ੍ਰੋਪਰ ਦੇਖ ਕੇ ਸਾਰੇ shoes ਖੋਲ੍ਹ ਖੋਲ੍ਹ ਕੇ ਅਸੀਂ ਪ੍ਰੋਪਰ ਦੇਖੇ ਨੇ ਵੀ ਕਿੱਥੇ ਆਪਾਂ ਉਹਨਾਂ ਨੂੰ ਕਿਸ ਲੈਵਲ 'ਤੇ ਆਪਾਂ ਪਿੱਛੇ ਨਾ ਰਹਿ ਜਾਈਏ।
ਹੂੰ।
ਤਾਂ ਜੇ ਪੈਰ 'ਚ ਤੁਸੀਂ shoes ਪਾਉਂਦੇ ਹੋ ਤਾਂ ਤੁਹਾਨੂੰ ਇਹ ਚੀਜ਼ ਨਹੀਂ ਹੋਊਗੀ ਵੀ ਹਾਂ ਵੀ ਇੱਕ ਪਾਸੇ ਚੰਗੇ Brand ਦਾ ਪਾਇਆ ਹੋਇਆ ਅਤੇ ਇੱਕ ਪਾਸੇ ਆਪਣੇ ਵਾਲਾ ਪਾ ਲਓ ਤਾਂ ਸੇਮ ਤੁਹਾਨੂੰ ਕੰਫਰਟ ਹੋਊਗਾ। ਉਹ ਇੱਕ ਹੀ ਹੋ ਸਕਦਾ, 19 ਨਹੀਂ ਹੋਊਗਾ ਆਪਣਾ।
ਮਾਰਕੀਟਿੰਗ ਦਾ ਬਲ ਆ ਗਿਆ।
ਬਿਲਕੁਲ। ਮਾਰਕੀਟਿੰਗ ਤਾਂ ਜਦੋਂ ਆਪਾਂ ਚੀਜ਼ ਕੁਆਲਿਟੀ ਦਿੰਦੇ ਹਾਂ ਤਾਂ ਅਸੀਂ ਸਟਾਰਟਿੰਗ 'ਚ ਸਾਨੂੰ ਜ਼ਰੂਰ ਥੋੜ੍ਹਾ ਜਿਹਾ ਇੱਦਾਂ ਲੱਗਿਆ ਵੀ ਕਿਸੇ ਲੈਵਲ 'ਤੇ, ਕਿਉਂਕਿ ਜਿਹੜੇ ਦੁਕਾਨਦਾਰ ਨੇ ਕਿਸੇ ਨਾ ਕਿਸੇ ਲੈਵਲ 'ਤੇ ਥੋੜ੍ਹੀ ਚੀਪ ਕੁਆਲਿਟੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਜਿਹੜੇ ਛੋਟੇ ਬਾਜ਼ਾਰਾਂ 'ਚ ਹੈ ਨਾ।
ਹੂੰ। ਹੂੰ। ਪ੍ਰੈਫਰੈਂਸ, ਬਿਲਕੁਲ।
ਤਾਂ ਜਦੋਂ ਉਹਨਾਂ ਤੱਕ ਸਾਡੇ ਮਾਲ ਗਿਆ ਤਾਂ ਕਸਟਮਰ ਦਾ ਰਿਵਿਊ ਸਾਨੂੰ ਇੰਨਾ ਜ਼ਿਆਦਾ ਵਧੀਆ ਆ ਰਿਹਾ ਅਤੇ ਮਤਲਬ ਸਾਨੂੰ ਦੁਬਾਰਾ ਦੁਬਾਰਾ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ।
ਆਟੋਮੋਡ ਦੇ ਵਿੱਚ ਹੀ ਮਤਲਬ ਰੀਆਰਡਰ ਦਾ ਬਹੁਤ ਜ਼ਿਆਦਾ, ਇਹ ਨਹੀਂ ਹੈਗਾ ਵੀ ਜਿਹਨੇ ਆਪਣਾ ਇੱਕ ਵਾਰੀ ਮਾਲ ਮੰਗਾ ਲਿਆ ਦੁਬਾਰਾ ਉਹ ਉਸ ਤੋਂ ਬਾਅਦ ਪਿੱਛੇ ਹਟੂਗਾ।
ਹੂੰ। ਅੱਛਾ, ਲੇਬਰ ਪੰਜਾਬ ਦੀ ਹੋਇਆ ਜਾਂ ਪੰਜਾਬ ਦੀ ਆ?
ਲੇਬਰ ਆਲਮੋਸਟ ਸਾਰੀ ਪੰਜਾਬ ਦੀ ਆ ਆਪਣੀ। ਹਾਂ, ਪੰਜਾਬ ਦੀ ਆ।
ਕਿਉਂਕਿ ਮੈਂ ਵੇਖ ਰਿਹਾ ਗੁਰਸਿੱਖ ਮੁੰਡੇ ਬੈਠੇ ਆ ਉੱਥੇ, ਭੈਣਾਂ ਬੈਠੀਆਂ ਨੇ, ਹੈਨਾ, ਸਾਰੇ ਪੰਜਾਬੀ।
ਬਿਲਕੁਲ ਬਿਲਕੁਲ, ਸਾਰੇ, ਬਿਲਕੁਲ ਬਿਲਕੁਲ, ਸਾਰੇ ਪੰਜਾਬੀ ਨੇ। ਬਿਲਕੁਲ।
ਕਿੰਨੀ ਲੇਬਰ ਕੰਮ ਕਰਦੀ ਆ?
ਲਗਭਗ 45 ਕੁ ਬੰਦੇ ਨੇ ਆਪਣੇ ਕੋਲ ਜਿਹੜੇ ਫਿਲਹਾਲ ਕੰਮ ਕਰ ਰਹੇ ਨੇ।
ਕਹਿਣ ਤੋਂ ਭਾਵ ਕਿ ਮਹਾਰਾਜ ਨੇ ਤੁਹਾਨੂੰ ਇੰਨੀ ਇੱਕ ਸਮਰੱਥਾ ਬਖਸ਼ੀ ਹੈ ਵੀ ਤੁਸੀਂ ਆਪਣੇ ਨਾਲ ਨਾਲ 45 ਘਰਾਂ ਦਾ ਚੁੱਲ੍ਹਾ ਵੀ ਬਾਲ ਰਹੇ ਹੋ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ। ਚਲੋ ਪਰਮਾਤਮਾ ਨੇ ਬਲ ਬਖਸ਼ਿਆ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਹੋਰ ਵਧਾਈਏ ਇਹਨੂੰ ਅੱਗੇ।
ਹੂੰ।
ਹੁਣ ਜਿਹੜੀ ਸਾਡੀ ਪ੍ਰੋਡਕਸ਼ਨ ਆ ਲਗਭਗ 500 550 shoes ਦੀ ਡੇਲੀ ਦੀ ਆ, ਅਤੇ ਅਸੀਂ ਵਿਦਇਨ ਮਤਲਬ 15 ਡੇਜ਼ ਅਸੀਂ 1000 ਪਲੱਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ 1000 ਪਲੱਸ ਆਪਾਂ ਕਰ ਲਈਏ।
ਹੂੰ। ਮਤਲਬ ਡੇਲੀ ਤੁਸੀਂ 500-550 ਜੁੱਤੇ ਬਣਾਉਂਦੇ ਹੋ।
ਬਿਲਕੁਲ ਜੀ।
ਔਰ ਜਿਹੜੀ ਹੈਗੀ ਮਾਰਕੀਟਿੰਗ ਦਾ ਸਟਾਕ ਕਿਵੇਂ ਨਿਕਲਦਾ?
ਮਾਰਕੀਟ ਦਾ ਹੋਲਸੇਲਰ ਸਾਡੇ ਕੋਲ ਸਟਾਕ ਪੂਰਾ ਨਹੀਂ ਹੋ ਰਿਹਾ ਜਿੰਨਾ ਮਤਲਬ ਸਾਨੂੰ ਸਾਡੀ ਰਿਕੁਆਇਰਮੈਂਟ ਆ, ਅਤੇ ਇਸੇ ਕਰਕੇ ਹੁਣ ਅਸੀਂ ਪ੍ਰੋਡਕਸ਼ਨ ਵੀ ਇਸੇ ਕਰਕੇ ਵਧਾ ਰਹੇ ਹਾਂ ਨਾ ਵੀ ਸਾਨੂੰ ਲਗਭਗ ਜੇ ਅਸੀਂ 1000 ਡੇਲੀ ਵੀ ਬਣਾਵਾਂਗੇ, 1000 1200, ਤਾਂ ਉਹ ਵੀ ਸਾਡਾ ਆਲਮੋਸਟ ਨਿਕਲ ਹੀ ਜਾਣਗੇ ਉਹ।
ਹੂੰ। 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 ਓਵਰਆਲ ਪੰਜਾਬ?
ਓਵਰਆਲ ਪੰਜਾਬ, ਹਰਿਆਣਾ, ਜੰਮੂ ਅਤੇ ਰਾਜਸਥਾਨ, ਜਿੰਨੇ ਆਪਣੇ ਨਾਲ ਲੱਗਦੀਆਂ ਸਟੇਟਸ ਨੇ, ਆਲਮੋਸਟ ਸਾਰੇ ਥਾਂ 'ਤੇ ਮਾਲ ਜਾਂਦਾ ਆਪਣਾ।
ਹੂੰ। ਹੂੰ। ਜੀ।
ਹਾਂਜੀ,
ਬਹੁਤ ਆਈਡੀਏ ਹੁਣ ਨਵੇਂ ਉਪਜ ਰਹੇ ਹੋਣਗੇ ਮਨ ਦੇ ਵਿੱਚ, ਕਿਉਂਕਿ ਜਦੋਂ ਆਪਾਂ ਉਸ ਇੰਡਸਟਰੀ ਦੇ ਵਿੱਚ ਆ ਜਾਂਦੇ ਆ, ਫਿਰ ਆਪਾਂ ਹੋਰਾਂ ਨੂੰ ਵੀ ਵੇਖਦੇ ਆ, ਕੰਪੀਟੀਸ਼ਨ ਦਾ ਜ਼ਮਾਨਾ ਗਾ, ਬਹੁਤ ਕੁਝ ਨਵਾਂ ਉਪਜਦਾ ਹੋਣਾ ਮਨ ਦੇ ਵਿੱਚ।
ਬਿਲਕੁਲ ਹਾਂਜੀ ਹਾਂਜੀ। ਨਹੀਂ, ਅਸੀਂ ਹੁਣ ਇੱਕ ਤਾਂ ਫਰੈਂਚਾਈਜੀ ਮੋਡ ਓਪਨ ਕਰਨ ਜਾ ਰਹੇ ਹਾਂ ਵੀ ਅਸੀਂ ਅੱਗੇ ਮਤਲਬ ਫਰੈਂਚਾਈਜੀ ਸ਼ੋਰੂਮ ਅੱਗੇ ਕਰਾਂਗੇ ਮਤਲਬ ਸਿਟੀ ਵਾਈਜ਼, ਅਤੇ ਉਹਦੇ ਵਿੱਚ ਅਸੀਂ ਗਾਰਮੈਂਟਸ ਦਾ ਵੀ ਨਾਲ ਸੇਮ Brand ਆਪਾਂ ਗਾਰਮੈਂਟਸ 'ਚ ਵੀ ਲੈ ਕੇ ਆ ਰਹੇ ਹਾਂ, ਅਤੇ ਉਹਦੀ ਆਲਮੋਸਟ ਪ੍ਰੋਡਕਸ਼ਨ ਦਾ ਸਾਡੀ ਤਿਆਰੀ ਆ, ਅਤੇ ਕੋਸ਼ਿਸ਼ ਕਰਾਂਗੇ ਵੀ ਅਸੀਂ ਮਈ ਜੂਨ ਦੇ ਵਿੱਚ ਉਹਨੂੰ ਤਿਆਰ ਕਰ ਲਈਏ ਆਲਮੋਸਟ ਸਾਰਾ।
ਹੂੰ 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 ਹੂੰ। ਕੋਈ ਪੰਜਾਬੀ ਭਰਾ, ਕੋਈ ਸਾਥੀ ਪੰਜਾਬ ਤੋਂ, ਪੰਜਾਬ ਤੋਂ ਬਾਹਰ ਤੁਹਾਡੇ ਨਾਲ ਜੁੜਨਾ ਚਾਹੁੰਦਾ, ਕੋਈ ਫਰੈਂਚਾਈਜ਼ ਲੈਣੀ ਚਾਹੁੰਦਾ, ਆਪਣਾ ਸ਼ੋਰੂਮ ਖੋਲ੍ਹਣਾ ਚਾਹੁੰਦਾ, ਕਿਸੇ ਤਰ੍ਹਾਂ ਦਾ ਵੀ ਸੰਪਰਕ ਕਰਨਾ ਚਾਹੁੰਦਾ ਤੁਹਾਡੇ ਨਾਲ?
ਬਿਲਕੁਲ। ਹਾਂਜੀ, ਬਿਲਕੁਲ, ਜਿੱਦਾਂ ਮਰਜ਼ੀ, ਕੋਈ ਪ੍ਰੋਬਲਮ ਨਹੀਂ। ਵਿੱਚ ਇੱਦਾਂ ਦੇ ਵੀ ਨੇ ਜਿਹੜੇ ਮਤਲਬ ਛੋਟੇ ਲੈਵਲ ਤੋਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਛੋਟੀ ਛੋਟੀ ਦੁਕਾਨਾਂ ਨੇ, ਸਾਡੇ ਕੋਲ ਉੱਦਾਂ ਦੇ ਵੀ ਮਾਡਲ ਹੈਗੇ ਨੇ।
ਹੂੰ
ਜਿਹੜੇ ਸਾਡੇ ਨਾਲ ਰਲ ਕੇ ਸ਼ੋਰੂਮ ਕਰਨਾ ਚਾਹੁੰਦੇ ਨੇ, ਸਾਡੇ ਕੋਲ ਉੱਦਾਂ ਦੇ ਮਾਡਲ ਵੀ ਹੈਗੇ ਨੇ।
ਹੂੰ
ਤਾਂ ਹਰ ਇੱਕ ਚੀਜ਼ ਮਤਲਬ ਆਪਾਂ ਅਵੇਲੇਬਲ ਕਰਾ ਰਹੇ ਹਾਂ। ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਪੂਰਾ ਪ੍ਰੋਪਰ ਫਰੈਂਚਾਈਜੀ ਮੋਡ ਲੈ ਕੇ ਆਈਏ ਵੀ ਜਿਹੜਾ ਸਾਡੇ ਨਾਲ ਜੁੜੇ ਵੀ ਉਹਨੂੰ ਕੋਈ ਲੋਸ ਨਾ ਹੋਵੇ ਕਿਸੇ ਲੈਵਲ 'ਤੇ ਵੀ ਆਹ ਚੀਜ਼ ਤੇਰੇ ਕੋਲ ਨਹੀਂ ਮਿਲਦੀ।
ਹੂੰ ਹੂੰ।
ਅਤੇ ਅਸੀਂ ਗਾਰਮੈਂਟਸ ਦੇ ਵਿੱਚ ਵੀ ਲੋਅਰ, ਟੀ ਸ਼ਰਟ ਵਗੈਰਾ, ਜਿਵੇਂ ਜੀਨਸ ਹੋ ਗਿਆ, ਸਵੈਟ ਸ਼ਰਟ ਵਗੈਰਾ, ਸਾਰਾ ਕੁਛ ਆਲਮੋਸਟ ਅਸੀਂ ਲੈ ਕੇ ਆ ਰਹੇ ਹਾਂ ਜਲਦੀ। ਉਹ ਪੂਰੀ ਤਿਆਰੀ ਅਸੀਂ ਮਈ ਦੇ ਵਿੱਚ ਲਾਂਚ ਕਰ ਦਾਂਗੇ ਸਾਰਾ ਉਹ ਵੀ।
ਚਲੋ, ਸਾਡੇ ਵੱਲੋਂ ਢੇਰ ਸ਼ੁਭਕਾਮਨਾਵਾਂ। ਮਈ ਦੇ ਵਿੱਚ ਅਸੀਂ ਉਸ Brand ਦੀ ਲਾਂਚਿੰਗ ਤੇ, ਉਹਨਾਂ ਗਾਰਮੈਂਟਸ ਦੀ ਲਾਂਚਿੰਗ ਤੇ ਅਸੀਂ ਆਈਏ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਤੇ ਬਹੁਤ ਚੰਗਾ ਲੱਗਿਆ ਬਾਈ ਜੀ ਗੱਲ ਕਰਕੇ।
ਓਕੇ ਓਕੇ।
ਖੁਸ਼ੀ ਤਾਂ ਇਸ ਗੱਲ ਦੀ ਹੈ ਵੀ ਸਾਡੇ ਭਰਾਵਾਂ ਨੇ ਪਿੰਡਾਂ ਦੇ ਵਿੱਚੋਂ ਵੱਡੇ ਬਿਜ਼ਨਸ ਸ਼ੁਰੂ ਕਰ ਲਏ, ਹੈਨਾ।
ਹਾਂਜੀ ਹਾਂਜੀ
ਪਹਿਲਾਂ ਜਦੋਂ ਅਸੀਂ ਸੁਣਦੇ ਹੁੰਦੇ ਸੀ ਵੀ ਯਾਰ ਇਸ ਕੰਪਨੀ ਦਾ ਜੁੱਤਾ, ਇਸ ਕੰਪਨੀ ਦਾ ਜੁੱਤਾ, ਤਾਂ ਸਾਨੂੰ ਵੱਡੇ ਸ਼ਹਿਰਾਂ ਦੇ ਨਾਮ ਸਾਡੇ ਅੱਗੇ ਆਉਂਦੇ ਵੀ ਉੱਥੇ ਜਾਣਾ ਪੈਣਾ ਯਾਰ।
ਹਾਂਜੀ। ਬਿਲਕੁਲ ਬਿਲਕੁਲ।
ਪਰ ਹੁਣ ਤੁਸੀਂ ਧੂਰੀ ਦੇ ਨਾਲ ਸੁਲਤਾਨਪੁਰ ਪਿੰਡ ਜਾਂ ਕੱਲ੍ਹ ਨੂੰ ਪੰਜਾਬ ਦਾ ਕਿਸੇ ਹੋਰ ਸ਼ਹਿਰ ਦਾ ਪਿੰਡ ਨਾਲ ਲੱਗਵਾ, ਹਨਾ।
ਹਾਂਜੀ ਹਾਂਜੀ। ਬਿਲਕੁਲ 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 ਜੀ,
ਤੇ ਦੋਸਤੋ, ਅਸੀਂ ਨੰਬਰ ਡਿਸਪਲੇ ਕਰ ਦਿਆਂਗੇ ਬਾਈ ਜੀ ਹੁਣਾਂ ਦਾ, ਸਰਬਜੀਤ ਸਿੰਘ ਇਹਨਾਂ ਦਾ ਨਾਮ ਹੈ, ਤੇ ਤੁਸੀਂ ਇਹਨਾਂ ਨਾਲ ਕਾਲ ਤੇ ਵੀ ਗੱਲ ਕਰ ਸਕਦੇ ਹੋ, ਇੱਥੇ ਆ ਕੇ ਮਿਲ ਵੀ ਸਕਦੇ ਹੋ, ਵੇਖ ਵੀ ਸਕਦੇ ਹੋ। ਹਰ ਤਰ੍ਹਾਂ ਦੀ ਹਰ ਸੰਭਵ ਤੁਹਾਡੀ ਮਦਦ ਲਈ ਇਹ ਤਿਆਰ ਨੇ।
ਬਿਲਕੁਲ
ਜੀ ਆਇਆਂ ਨੂੰ ਆਖਦੇ ਨੇ ਤੁਹਾਨੂੰ। ਔਰ ਅਗਰ ਕਦੇ ਤੁਸੀਂ ਇਹਨਾਂ ਨਾਲ ਮਿਲ ਕੇ ਆ ਕੇ ਆਪਣਾ ਬਿਜ਼ਨਸ ਵਧਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਸਵਾਗਤ ਹੈ।
ਬਿਲਕੁਲ।
ਬਾਈ ਜੀ, ਬਹੁਤ ਚੰਗਾ ਲੱਗਿਆ।
ਓਕੇ ਓਕੇ, thank you ਵੀਰੇ।
ਮਾਲਕ ਤੁਹਾਨੂੰ ਹੋਰ ਸਮਰੱਥਾ ਬਖਸ਼ੇ, ਹੋਰ ਪਰਿਵਾਰਾਂ ਦਾ ਤੁਸੀਂ ਅੱਗੇ ਚੁੱਲ੍ਹਾ ਬਾਲਣ ਦੇ ਕਾਬਲ ਬਣੋ, ਵੱਡੇ ਵੱਡੇ ਜਿਹੜੇ ਹੈਗੇ ਆ ਅੱਗੇ ਤੁਹਾਡੇ Brand ਹੋਰ ਸ਼ੁਰੂ ਹੋਣ।
ਬਿਲਕੁਲ। ਹਾਂਜੀ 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 ਹਾਂਜੀ।
ਸੋ ਬਹੁਤ ਚੰਗਾ ਲੱਗਿਆ, ਆਉਂਦੇ ਰਵਾਂਗੇ ਅਸੀਂ।
ਚਲੋ, thank you ਵੀਰੇ, thank you very much.
ਬਹੁਤ ਧੰਨਵਾਦ ਬਾਈ ਜੀ।
ਬਿਲਕੁਲ, Okay okay.
ਦੋਸਤੋ, ਇਹ ਇੱਕ ਉਹਨਾਂ ਦੋਸਤਾਂ ਦੀ ਕਹਾਣੀ ਆ ਜਿਨ੍ਹਾਂ ਨੇ ਛੋਟਾ ਜਿਹਾ ਉਪਰਾਲਾ ਕੀਤਾ ਕਿ ਆਪਾਂ ਇਸ ਇੰਡਸਟਰੀ ਦੇ ਵਿੱਚ ਅੱਗੇ ਵਧੀਏ। ਜਿਹੜੇ shoes ਇੰਡਸਟਰੀ ਆ, ਇਹਦੇ ਵਿੱਚ ਉਹਨਾਂ ਨੇ ਆਪਣਾ ਐਂਟਰਪ੍ਰੈਨਿਓਰਸ਼ਿਪ, ਆਪਣਾ ਇੱਕ ਸੈਟਅਪ ਸ਼ੁਰੂ ਕੀਤਾ ਗਾ। ਸੋ ਧੂਰੀ ਦੇ ਨਾਲ ਪਿੰਡ ਹੈ ਸੁਲਤਾਨਪੁਰ, ਉੱਥੋਂ ਇਹਨਾਂ ਨੇ ਸ਼ੁਰੂ ਕੀਤਾ। ਬਹੁਤ ਸੋਹਣਾ ਹੁੰਗਾਰਾ ਮਿਲਿਆ ਮਾਰਕੀਟ ਦੇ ਵਿੱਚ। ਪਰ ਮਾਰਕੀਟ 'ਚ ਉਤਰਨ ਤੋਂ ਪਹਿਲਾਂ ਇਹਨਾਂ ਨੇ ਇਕੱਲੇ ਇਕੱਲੇ ਜੁੱਤੇ ਦਾ ਚੀਰ ਫਾੜ ਕਰਕੇ, ਪੂਰਾ ਆਪਰੇਸ਼ਨ ਕਰਕੇ, ਪੂਰੀ ਸਟੱਡੀ ਕਰਕੇ ਫਿਰ ਮਾਰਕੀਟ 'ਚ ਉਤਰੇ ਨੇ। ਸੋ ਬਹੁਤ ਜ਼ਰੂਰੀ ਹੈ ਪੰਜਾਬੀ ਭਰਾ, ਪੰਜਾਬੀ ਮੁੰਡੇ, ਪੰਜਾਬੀ ਕੁੜੀਆਂ ਇਸ ਆਪਣੀ ਇੰਟਰਪ੍ਰੈਨਿਓਰਸ਼ਿਪ ਦੇ ਵਿੱਚ ਆ ਰਹੀਆਂ ਨੇ। ਤੇ ਇਸ ਤਰ੍ਹਾਂ ਦੀ ਸਟੋਰੀ, ਕੋਈ ਰੰਗਲੇ ਪੰਜਾਬ ਦੀ ਤਸਵੀਰ ਨੂੰ ਦਰਸਾਉਂਦੀ ਸਟੋਰੀ ਤੁਹਾਡੇ ਨਾਲ ਅਗਲੇ ਦਿਨਾਂ ਦੇ ਵਿੱਚ ਫਿਰ ਸਾਂਝੀ ਕਰਾਂਗੇ। ਮੈਨੂੰ ਦਿਓ ਆਗਿਆ, ਧੰਨਵਾਦ।